ਜਦੋਂ ਪੰਜਾਬ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਅਹੁਦਾ ਸੰਭਾਲਿਆ ਤੇ ਸਭ ਤੋਂ ਪਹਿਲਾਂ ਇਹੀ ਗਰੰਟੀ ਦਿੱਤੀ ਸੀ ਕਿ ਪੰਜਾਬ ਦੇ ਸਿੱਖਿਆ ਮਾਡਲ ਨੂੰ ਅਸੀਂ ਨੈਸ਼ਨਲ ਨਹੀਂ, ਇੰਟਰਨੈਸ਼ਨਲ ਲੈਵਲ ਪੱਧਰ ਦਾ ਜਿਹੜਾ ਬਣਾਵਾਂਗੇ। ਸੋ ਇਹਦੀ ਸ਼ੁਰੂਆਤ ਦੋ ਹਜ਼ਾਰ ਬਾਈ ਚ ਹੋਈ ਤੇ ਅੱਜ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜਿਹੜਾ ਲਹਿਰ ਚੱਲੀ ਹੈ, ਇਹਦੇ 'ਚ ਤੁਸੀਂ ਦੇਖਿਆ ਸਕੂਲਾਂ ਦੇ ਵਿੱਚ ਕਿੱਡਾ ਸੋਹਣਾ ਮਾਹੌਲ ਆ ਜਿਹੜਾ ਉਹ ਬਣਿਆ ਹੋਇਆ। ਇਹ ਮਾਹੌਲ ਤਾਂ ਹੀ ਬਣਿਆ ਜੇ ਪੰਜਾਬ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਤੇ ਭਰੋਸਾ ਕਰਕੇ ਆਮ ਆਦਮੀ ਪਾਰਟੀ ਦੇ ਬਾਨਵੇਂ ਵਿਧਾਇਕ ਬਣਾ ਕੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਸੋ ਇਹ ਸਾਰਾ ਤਾਂ ਹੀ ਸੰਭਵ ਹੋਇਆ ਜੇ ਪੰਜਾਬ ਦੇ ਲੋਕਾਂ ਨੇ ਪਿਛਲੀਆਂ ਸਰਕਾਰਾਂ ਤੋਂ ਦੁਖੀ ਹੋ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ। ਮੇਰੇ ਵਾਸਤੇ ਬਹੁਤ ਸੁਭਾਗਾ ਦਿਨ ਹੈ, ਸਾਰੇ ਪੰਜਾਬ ਵਾਸਤੇ ਬਹੁਤ ਸੁਭਾਗਾ ਦਿਨ ਹੈ ਕਿ ਸਾਰੇ ਪੰਜਾਬ ਦੇ ਵਿੱਚ ਹੀ ਜਿਹੜਾ ਇਹੋ ਜਿਹੇ ਸਿੱਖਿਆ ਕ੍ਰਾਂਤੀ ਦਾ ਜਿਹੜਾ ਮਾਡਲ ਆ, ਉਹਨੂੰ ਅੱਜ ਉਦਘਾਟਨ ਕੀਤੇ ਜਾ ਰਿਹਾ ਹੈ, ਕਿਉਂਕਿ ਅੱਜ ਤਕਰੀਬਨ ਮੈਂ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਸਕੂਲਾਂ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ, ਕਿਉਂਕਿ ਨਵਾਂ ਸੈਸ਼ਨ ਸ਼ੁਰੂ ਹੋਣ ਵਾਲਾ, ਤੇ ਨਵਾਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਮਰੇ ਵੀ ਚਾਹੀਦੇ ਆ, ਬੱਚਿਆਂ ਵਾਸਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਚਾਹੀਦਾ ਹੈ, ਬੱਚਿਆਂ ਵਾਸਤੇ ਟਾਇਲਟਸ ਵੀ ਚਾਹੀਦੀ ਹੈ, ਬੱਚਿਆਂ ਵਾਸਤੇ ਬੈਠਣ ਵਾਸਤੇ ਬੈਂਚ ਵੀ ਚਾਹੀਦੇ ਆ, ਬੱਚਿਆਂ ਵਾਸਤੇ ਹੀ ਨਹੀਂ, ਟੀਚਰਾਂ ਵਾਸਤੇ ਵੀ ਬੈਠਣ ਵਾਸਤੇ ਕੁਰਸੀਆਂ, ਇਨਫਰਾਸਟ੍ਰਕਚਰ ਤੇ ਲੈਬਾਂ ਚਾਹੀਦੀਆਂ। ਉਹ ਸਾਰੀਆਂ ਚੀਜ਼ਾਂ ਪੰਜਾਬ ਸਰਕਾਰ ਨੇ ਪ੍ਰੋਵਾਈਡ ਕਰਵਾਈਆਂ। ਤਾਂ ਕਰਕੇ ਇਹ ਸੈਸ਼ਨ ਦੀ ਜਿਹੜੀ ਸ਼ੁਰੂਆਤ ਆ, ਅਸੀਂ ਇੱਕ ਵਧੀਆ ਅਪਗ੍ਰੇਡੇਸ਼ਨ ਅਪਗ੍ਰੇਡੇਸ਼ਨ ਕਹਿ ਕੇ ਕੀਤੀ ਹੈ ਤੇ ਪੰਜਾਬ ਦੀ ਸਿੱਖਿਆ ਕ੍ਰਾਂਤੀ ਨੂੰ ਇਹਦਾ ਨਾਮ ਦਿੱਤਾ ਗਿਆ। ਸੋ ਪੰਜਾਬ ਦੇ ਲੋਕਾਂ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਕਿ ਪੰਜਾਬ ਦੇ ਜਿਹੜੇ ਲੋਕ ਆ, ਉਹ ਆਮ ਆਦਮੀ ਪਾਰਟੀ ਦੀ ਸਿੱਖਿਆ ਨੀਤੀ ਨੂੰ ਬਹੁਤ ਪਸੰਦ ਕੀਤਾ, ਜਿੱਥੇ ਸਕੂਲਾਂ ਦੇ ਵਿੱਚ ਪਹਿਲਾਂ ਐਡਮਿਸ਼ਨਾਂ ਨਹੀਂ ਸੀ ਹੁੰਦੀਆਂ, ਲੋਕੀ ਸਰਕਾਰੀ ਸਕੂਲ ਦਾ ਨਾਮ ਸੁਣ ਕੇ ਡਰਦੇ ਸੀ ਕਿ ਅਸੀਂ ਆਪਣੇ ਬੱਚੇ ਨੂੰ ਖੂਹ 'ਚ ਨਹੀਂ ਸੁੱਟਣਾ। ਅੱਜ ਉਹਨਾਂ ਹੀ ਸਰਕਾਰੀ ਸਕੂਲਾਂ 'ਚ ਦਾਖਲਾ ਲੈਣ ਵਾਸਤੇ ਐਮਐਲਏ ਦਾ ਫੋਨ, ਚੇਅਰਮੈਨਾਂ ਦੇ ਫੋਨ, ਹੋਰ ਵੀ ਸਰਕਾਰੀ ਅਧਿਕਾਰੀਆਂ ਦੇ ਫੋਨ ਜਿਹੜੇ ਉਹ ਕਰਵਾਉਣੇ ਪੈ ਰਹੇ, ਤਾਂ ਹੀ ਕਰਵਾਉਣੇ ਪੈ ਰਹੇ ਕਿਉਂਕਿ ਪੰਜਾਬ ਦੇ ਵਿੱਚ ਸਿੱਖਿਆ ਦਾ ਢਾਂਚਾ ਬਦਲ ਚੁੱਕਾ ਹੈ। ਬਿਲਕੁਲ ਜੀ, ਵੇਖੋ, ਸਿਫਾਰਸ਼ਾਂ ਤਾਂ ਸੁਭਾਵਿਕ ਗੱਲਾਂ, ਕਿਉਂਕਿ ਮੈਂ ਖੁਦ ਸਰਕਾਰੀ ਸਕੂਲ ਦਾ ਪੜ੍ਹਿਆ ਤੇ ਖਲੋਤਾ ਵੀ ਸਰਕਾਰੀ ਸਕੂਲ 'ਚ ਹੀ ਹਾਂ। ਇਸ ਵੇਲੇ ਮੈਂ ਇਹਨਾਂ ਟਾਟਾਂ ਤੇ ਬਹਿ ਕੇ ਪੜ੍ਹਨ ਵਾਲੇ ਨੂੰ ਅੱਜ ਪਰਮਾਤਮਾ ਨੇ ਕਿੱਥੇ ਦੀ ਕਿੱਥੇ ਪਹੁੰਚਾਤਾ ਤੇ ਮੈਂ ਆਪਣੇ ਬੱਚਿਆਂ ਦਾ ਜਿਹੜਾ ਦੁੱਖ ਹੈ ਉਹਨੂੰ ਚੰਗੀ ਤਰ੍ਹਾਂ ਜਾਣਿਆ। ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਵਧੀਆ ਬੈਂਚ ਦਿੱਤੇ ਆ, ਵਧੀਆ ਕਲਾਸਰੂਮ ਦਿੱਤੇ, ਵਧੀਆ ਲੈਬਾਂ ਦਿੱਤੀਆਂ, ਵਧੀਆ ਜਿਹੜੇ ਆ ਮਾਹੌਲ ਸਿਰਜਿਆ ਪੰਜਾਬ ਦੇ ਸਕੂਲਾਂ ਦਾ। ਸੋ ਇਹਦੇ ਵਾਸਤੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ, ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ। ਸਰਦਾਰ ਮਾਨ ਦੀ ਪਹਿਲੀ ਸਰਕਾਰ ਹੈ ਜਿਹਨੇ ਟੀਚਰਾਂ ਨੂੰ ਪਿਛਲੇ ਪਚੱਤਰ ਸਾਲਾਂ ਦਾ ਜਿਹੜਾ ਰਿਕਾਰਡ ਤੋੜਿਆ, ਟੀਚਰਾਂ ਨੂੰ ਫਿਨਲੈਂਡ, ਸਕਾਟਲੈਂਡ, ਨਿਊਜ਼ੀਲੈਂਡ, ਹੋਰ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਆਈ I T, I I M Ahmedabad ਤੇ ਹੋਰ ਵੀ ਇਹਨਾਂ ਇੰਸਟੀਟਿਊਸ਼ਨ ਸੰਸਥਾਵਾਂ ਦੇ ਵਿੱਚ ਭੇਜਿਆ, ਜਿੱਥੋਂ ਟ੍ਰੇਨਿੰਗ ਲੈ ਕੇ ਸਾਡੇ ਪ੍ਰਿੰਸੀਪਲ ਸਾਹਿਬਾਨ ਆਪਣੇ ਟੀਚਰਾਂ ਨੂੰ ਟ੍ਰੇਨਿੰਗ ਦੇ ਕੇ ਅਗਾਂਹ ਪੰਜਾਬ ਦੇ ਭਵਿੱਖ ਨੂੰ ਜਿਹੜਾ ਨਰੋਇਆ ਭਵਿੱਖ, ਖੁਸ਼ਹਾਲ ਭਵਿੱਖ ਬਣਾ ਰਹੇ ਆ। ਸੋ ਇਹ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਟੀਚਰਾਂ ਨੂੰ ਬਾਹਰੋਂ ਟ੍ਰੇਨਿੰਗ ਦੇ ਕੇ, ਜਿਹੜਾ ਉਹ ਟੀਚਰਾਂ ਨੂੰ ਟ੍ਰੇਨਿੰਗ ਦੇ ਕੇ ਖੁਸ਼ਹਾਲ ਕਰਕੇ ਤੇ ਇੱਥੇ ਪੰਜਾਬ ਦੀ ਵਿੱਚ ਜਿਹੜੀ ਨਵੀਂ ਕ੍ਰਾਂਤੀ ਆਈ ਹੈ, ਸਿੱਖਿਆ ਦੀ ਨਵੀਂ ਕ੍ਰਾਂਤੀ ਆਈ ਹੈ, ਇਹਨੂੰ ਆਪਾਂ ਇੱਕ ਵਧੀਆ ਤਰੀਕੇ, ਵਧੀਆ ਦ੍ਰਿਸ਼ਟੀਕੋਣ ਦੇ ਨਾਲ ਦੇਖਿਆ ਤੇ ਪੰਜਾਬ ਦੇ ਲੋਕਾਂ ਵਾਸਤੇ ਮਾਡਲ ਬਹੁਤ ਬਹੁਤ ਸੁਭਾਗਾ ਹੈ। ਵੇਖੋ ਜੀ, ਪੇਰੈਂਟਸ ਬਹੁਤ ਖੁਸ਼ ਆ। ਮੈਂ ਤਕਰੀਬਨ ਆਉਂਦੇ ਆਉਂਦੇ ਪਹਿਲਾਂ ਵੀ ਇੱਕ ਸਕੂਲ 'ਚ ਗਿਆ ਸੀ, ਉੱਥੇ ਵੀ ਤਕਰੀਬਨ ਬੱਚਿਆਂ ਨਾਲੋਂ ਪੇਰੈਂਟਸ ਜ਼ਿਆਦਾ ਆਏ ਹੋਏ ਸੀ ਤੇ ਟੀਚਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਉਤਸ਼ਾਹ ਸੀ, ਕਿਉਂਕਿ ਜਦੋਂ ਪੇਰੈਂਟਸ ਤੇ ਬੱਚਿਆਂ ਦੀ ਮੀਟਿੰਗ ਟੀਚਰਾਂ ਦੇ ਨਾਲ ਹੁੰਦੀ ਹੈ ਤੇ ਬਹੁਤ ਵੱਡਾ ਜਿਹੜਾ ਉਹ ਇੱਕ ਪੋਜ਼ਿਟਿਵ ਰਿਲੈਕਸੇਸ਼ਨ ਜਿਹੜੀ ਉੱਥੇ ਮਿਲਦੀ ਹੈ। ਸੋ ਇਹ ਬਹੁਤ ਵੱਡੀ ਪੋਜ਼ਿਟਿਵਿਟੀ ਜਿਹੜੀ ਮਿਲਦੀ ਹੈ। ਸੋ ਇਸ ਕਰਕੇ ਮੈਂ ਇਹੀ ਚਾਹਾਂਗਾ ਕਿ ਇਹ ਜਿਹੜੀਆਂ ਬੱਚਿਆਂ ਦਾ ਜਿਹੜਾ ਮਾਹੌਲ ਹੈ, ਜਿਹੜਾ ਬੱਚਿਆਂ ਦੇ ਪੇਰੈਂਟਸ ਦਾ ਜਿਹੜਾ ਦਿਲ ਆ, ਉਹ ਸਰਦਾਰ ਭਗਵੰਤ ਸਿੰਘ ਮਾਨ ਨੂੰ ਦੁਆਵਾਂ ਦੇ ਰਿਹਾ।
ਠੀਕ ਹੈ। ਸਾਲਾਂ ਦੇ ਵਿੱਚ ਕੰਮ ਹੋਏ ਆ, ਉਹਦਾ ਉਦਘਾਟਨ ਸੀਗਾ ਔਰ ਅੱਜ ਉਹਦੇ ਉਦਘਾਟਨ ਸਮਾਰੋਹ ਦੇ ਤੌਰ ਤੇ ਸਾਡੇ ਸਕੂਲ ਤੋਂ ਸ਼ੁਰੂਆਤ ਕੀਤੀ ਗਈ ਹੈ। ਔਰ ਅੱਜ ਸਾਡੇ ਇਸ ਹਲਕੇ ਦੇ ਜਿਹੜੇ ਵਿਧਾਇਕ ਨੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ, ਉਹਨਾਂ ਵੱਲੋਂ ਜਿਹੜਾ ਸਾਡੇ ਸਕੂਲ ਵਿੱਚ ਆ ਕੇ ਤਿੰਨ ਇਨੈਗੋਰੇਸ਼ਨਸ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇੱਕ ਸਾਡੇ ਜਿਹੜੀ ਹੈ ਬਾਉਂਡਰੀ ਵਾਲ ਰਿਪੇਅਰ ਹੋਈ ਸੀ, ਸੈਕੰਡਲੀ ਇੱਕ ਕਮਰਾ ਨਵਾਂ ਬਣ ਰਿਹਾ ਔਰ ਥਰਡ ਕੁਝ ਕਮਰਿਆਂ ਦੀ ਜਿਹੜੀ ਰਿਪੇਅਰ ਹੋਈ ਸੀ। ਇਹਨਾਂ ਤਿੰਨਾਂ ਕੰਮਾਂ ਦਾ ਜਿਹੜਾ ਇਨੈਗੋਰੇਸ਼ਨ ਵਰਕ ਆ, ਇਨੈਗੋਰੇਸ਼ਨ ਉਹ ਸਾ- ਅ, ਸਾਡੇ ਐਮਐਲਏ ਸਾਹਿਬ ਵੱਲੋਂ ਕੀਤਾ ਗਿਆ ਵਾ। ਔਰ ਪੰਜਾਬ ਸਰਕਾਰ ਜਿਹੜੀ ਆ ਇਹ ਬਹੁਤ ਸੁਹਿਰਦ ਆ ਸਿੱਖਿਆ ਕ੍ਰਾਂਤੀ ਦੇ ਪ੍ਰਤੀ, ਸਿੱਖਿਆ ਨੂੰ ਉੱਪਰ ਚੁੱਕਣ ਲਈ, ਤੇ ਪਿਛਲੇ ਤਿੰਨ ਸਾਲ ਦੌਰਾਨ ਜੋ ਵੱਖ-ਵੱਖ ਸਕੂਲਾਂ ਨੂੰ ਗ੍ਰਾਂਟਸ ਮਿਲੀਆਂ ਨੇ, ਇਹਦਾ ਉਦਘਾਟਨ ਸਮਾਰੋਹ ਜਿਹੜੇ ਸ਼ੁਰੂ ਕੀਤੇ ਗਏ ਆ, ਜਿਹਦੇ ਵਿੱਚ ਜਿਹੜੀ ਸ਼ੁਰੂਆਤ ਹੈ ਉਹ ਸਾਡੇ ਸਕੂਲ ਤੋਂ ਕੀਤੀ। ਬਿਲਕੁਲ ਜੀ, ਬਿਲਕੁਲ, ਹੁਣ ਬਿਲਕੁਲ ਸਮਾਂ ਬਦਲ ਗਿਆ ਵਾ ਔਰ ਬਹੁਤ ਸਾਰੇ ਬੱਚੇ ਜਿਹੜੇ ਇਹੋ ਜਿਹੇ ਜਿਹੜੇ ਉਹਨਾਂ ਦੇ ਪੇਰੈਂਟਸ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਤੇ ਸਾਡੇ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਾ ਰਹੇ ਆ, ਕਿਉਂਕਿ ਜੋ ਇਨਫਰਾਸਟ੍ਰਕਚਰ ਸਾਡੇ ਸਰਕਾਰੀ ਸਕੂਲਾਂ ਕੋਲ ਇਸ ਟਾਈਮ ਹੈਗਾ ਵਾ, ਉਹ ਸ਼ਾਇਦ ਪ੍ਰਾਈਵੇਟ ਸਕੂਲਾਂ ਕੋਲੋਂ ਵੀ ਨਹੀਂ- ਨਹੀਂ ਰਹਿ ਗਿਆ। ਸਾਡੇ ਸਕੂਲ ਉਹਨਾਂ ਤੋਂ ਬਹੁਤ ਅੱਗੇ ਜਾ ਚੁੱਕੇ। ਤੁਹਾਨੂੰ ਵੀ ਪਤਾ ਹੈ ਕਿ ਜਿਹੜੇ ਸਾਡੇ ਟੀਚਰਸ ਨੇ, ਵੈਲ ਕੁਆਲੀਫਾਈਡ ਟੀਚਰਸ ਨੇ, ਟੈਟ ਦਾ ਟੈਸਟ ਕਲੀਅਰ ਕਰਕੇ ਭਰਤੀ ਹੁੰਦੇ ਆ ਔਰ ਕਈ ਟੈਸਟਾਂ ਵਿੱਚੋਂ ਨਿਕਲ ਕੇ ਫਿਰ ਉਹਨਾਂ ਨੂੰ ਜਿਹੜੀ ਹੈ ਸਰਕਾਰੀ ਨੌਕਰੀ ਜਿਹੜੀ ਸਰਕਾਰੀ ਟੀਚਰ ਦੇ ਤੌਰ ਤੇ ਮਿਲਦੀ ਹੈ। ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਈ ਵਾਰੀ ਅਨਟ੍ਰੇਨਡ ਸਟਾਫ ਵੀ ਲੱਗਾ ਹੁੰਦਾ ਹੈ। ਸੋ ਸਾਨੂੰ ਸਾਡਾ ਤੇ ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਹੁਣ ਜਿਸ ਤਰ੍ਹਾਂ ਸਿੱਖਿਆ ਕ੍ਰਾਂਤੀ ਦੇ ਨਾਲ ਸਕੂਲਾਂ ਦੀ ਨੁਹਾਰ ਬਦਲੀ ਹੈ, ਤਾਂ ਵੱਧ ਤੋਂ ਵੱਧ ਜਿਹੜਾ ਵਾ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਦਾਖਲ ਕਰਾਉਣ ਆਪਣੇ ਬੱਚਿਆਂ ਨੂੰ, ਤਾਂ ਕਿ ਜਿਹੜੀ ਸਰਕਾਰ ਵੱਲੋਂ ਸਹੂਲਤਾਂ ਮਿਲ ਰਹੀਆਂ, ਉਹਦਾ ਵੱਧ ਤੋਂ ਵੱਧ ਫਾਇਦਾ ਜਿਹੜਾ ਬੱਚਿਆਂ ਨੂੰ ਹੋ ਸਕੇ।